ਕੁਝ ਦੁਕਾਨਦਾਰਾਂ ਵੱਲੋਂ ਬਹੁਤ ਹੀ ਬੰਜਰ ਕੁਰਹਿਤ ਕੀਤੀ ਜਾ ਰਹੀ ਹੈ, ਵੱਡੀ ਬੇਅਦਬੀ ਕੀਤੀ ਜਾ ਰਹੀ ਹੈ। ਕੀਰਤਪੁਰ ਸਾਹਿਬ ਪਤਾਲਪੁਰੀ ਪਹੁੰਚਦਾ ਹੈ ਤਾਂ ਜਦੋਂ ਇਹਨਾਂ ਦੁਕਾਨਾਂ ਤੇ ਪਹੁੰਚਦਾ ਤਾਂ ਇਹਨਾਂ ਦੁਕਾਨਾਂ ਵੱਲੋਂ ਇੱਕ ਸਕੈਮ ਦੇ ਤਹਿਤ ਉਹਨਾਂ ਨੂੰ ਮੈਨੂਪਲੇਟ ਕੀਤਾ ਜਾਂਦਾ ਹੈ ਤੇ ਕਿਹਾ ਜਾਂਦਾ ਕਿ ਤੁਹਾਡਾ ਕਰੀਬੀ, ਕੀ ਤੁਹਾਡਾ ਪਰਿਵਾਰਕ ਮੈਂਬਰ ਸ਼ਰਾਬ ਦਾ ਸੇਵਨ ਕਰਦਾ ਸੀ। ਇਹਨਾਂ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਜੇਕਰ ਤੁਹਾਡਾ ਬੰਦਾ ਸ਼ਰਾਬ ਪੀਂਦਾ ਸੀ ਤਾਂ ਉਸ ਨੂੰ ਆਖਰੀ ਵਾਰ ਜ਼ਰੂਰ ਸ਼ਰਾਬ ਭੇਟ ਕਰੋ, ਇਸ ਭਿਖਾਰੀ ਨੂੰ ਸ਼ਰਾਬ ਪਿਲਾ ਦਿਓ, ਜਿਸ ਦਾ ਪੁੰਨ ਤੁਹਾਡੇ ਉਸ ਮ੍ਰਿਤਕ ਨੂੰ ਮਿਲੇਗਾ। ਇਹ ਲੋਕ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ ਤਾਂ ਕਹਿੰਦੇ ਨੇ ਕਿ ਠੀਕ ਹੈ ਜੀ, ਅਸੀਂ ਸ਼ਰਾਬ ਇਸ ਭਿਖਾਰੀ ਨੂੰ ਪਿਲਾ ਦਿੰਦੇ ਹਾਂ, ਸਾਨੂੰ ਕਿੱਥੋਂ ਮਿਲੂਗੀ ਸ਼ਰਾਬ? ਤਾਂ ਇਹਨਾਂ ਦੁਕਾਨਦਾਰਾਂ ਵੱਲੋਂ ਸ਼ਰਾਬ ਮੌਕੇ ਤੇ ਮੁਹੱਈਆ ਕੀਤੀ ਜਾਂਦੀ। ਇਹ ਕੁਝ ਦੁਕਾਨਦਾਰਾਂ ਵੱਲੋਂ ਸ਼ਰਾਬ ਵੀ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਵੇਚੀ ਜਾਂਦੀ ਹੈ। ਇਹਨਾਂ ਨੇ ਜੋ ਭਿਖਾਰੀ ਰੱਖੇ ਹੁੰਦੇ ਨੇ, ਇਹ ਭਿਖਾਰੀ ਤੰਬਾਕੂ ਦਾ ਸੇਵਨ ਕਰਦੇ ਨੇ, ਸ਼ਰਾਬ ਪੀਂਦੇ ਨੇ ਤੇ ਉਹਨਾਂ ਹੀ ਗੰਦੇ ਮੰਦੇ ਹੱਥਾਂ ਨਾਲ ਇਹ ਨਿਸ਼ਾਨ ਸਾਹਿਬ ਵੀ ਵੇਚਦੇ ਨੇ। ਕੀ ਚਾਹੀਦਾ ਹੈ?
दुकान देखनी है जी महाराज, दुकान देखनी है, दुकान में काम करता हूँ।
ਕਿਹੜੀ ਦੁਕਾਨ ਤੇ ਕੰਮ ਕਰਦਾ?
इधर ही।
ਉਰੇ ਕੰਮ ਕਰਦਾ?
हाँ जी।
ਕਿੱਥੇ ਆ ਮਾਲਕ ਇਹਦਾ?
मालिक।
ਪਿੰਕੂ ਮੰਡਲ। ਕਿੱਥੇ ਦਾ ਰਹਿਣ ਵਾਲਾ?
हाँ जी।
ਕਿੱਥੇ ਦਾ ਰਹਿਣ ਵਾਲਾ
रहते थे हम पश्चिम बंगाल।
ਹੈ?
पश्चिम बंगाल।
ਪੱਛਮੀ ਬੰਗਾਲ। ਇੱਥੇ ਕਿੰਨਾ ਚਿਰ ਹੋ ਗਿਆ? ਇੱਥੇ ਕਿੰਨਾ ਚਿਰ ਹੋ ਗਿਆ?
इधर हमने कुड़ी की ब्याह कराती, इधर आए।
ਕੁੜੀ ਦਾ ਵਿਆਹ ਕਰਾ ਕੇ ਦਾਜ ਚ ਆਇਆ ਸੀ ਨਾਲ?
हाँ जी, हाँ जी।
ਅੱਛਾ, ਇਹ ਇੱਥੇ ਕਿੰਨੀ ਤਨਖਾਹ ਲੈਂਦਾ ਇਹਨਾਂ ਤੋਂ?
इधर से बस वो तनख्वाह खाना पीना मिल जाता है, पाँच छः सौ रुपये दे देता है झाड़ू पोछा का।
ਡੇਲੀ ਦਾ?
हाँ जी, नहीं, पंद्रह दिन।
ਚੱਲ ਕੋਈ ਨਹੀਂ, ਪੁੱਛਦੇ ਇਹਨੂੰ ਵੀ ਦੁਕਾਨ ਵਾਲੇ ਨੂੰ।
ਸ਼ਿਵਾ।
ਸ਼ਿਵਾ?
ਆਹੋ।
ਕਿੱਥੋਂ ਆਇਆ?
ਇੱਥੇ ਬਿਹਾਰ से आए।
ਅੱਛਾ, ਭੀਖ ਮੰਗਣ ਲਈ ਆਇਆ?
ਆਹੋ।
ਕਦੋਂ ਆਇਆ?
हो गया मेरे से आठ नौ साल हो गया।
ਭੀਖ ਮੰਗਦੇ ਨੂੰ ਇੱਥੇ?
ਆਹੋ।
ਕਿੰਨੇ ਪੈਸੇ ਇਕੱਠੇ ਕਰ ਲਏ? ਤੈਨੂੰ ਦਿਖਾਵਾਂ ਮਿਹਨਤ ਕਰਦੀ, ਲੱਤ ਵੀ ਕੱਟਿਆ ਵਾ, ਬਾਂਹ ਵੀ ਕੱਟਿਆ ਵਾ, ਤਾਂ ਵੀ ਸਮਾਨ ਵੇਚ ਆਓ ਉਰੇ ਬਸ ਤੰਬਾਕੂ ਖਾ ਕੇ ਥੁੱਕੀ ਜਾਓ।
मेरे कोई है ही नहीं है।
ਨਹੀਂ, ਫਿਰ punjab ਨੇ ਠੇਕਾ ਲੈ ਲਿਆ ਤੁਹਾਡਾ ਜਦੋਂ ਤੁਸੀਂ punjab 'ਚ ਆ ਗਏ? ਕੀ ਕੀਤਾ ਤੁਸੀਂ punjab ਲਈ?
ना।
ਤੇਰੇ ਪੂਰਵਜਾਂ ਨੇ, ਤੇਰੇ ਦਾਦੇ ਪੜਦਾਦੇ ਨੇ punjab ਲਈ ਕੁਛ ਕੀਤਾ?
नहीं।
ਫਿਰ ਫਿਰ punjab ਤੁਹਾਡਾ ਕਿਉਂ ਕਰੇ? ਜੇ ਤਲਾਸ਼ੀ ਦਿਖਾ, ਜੇਬ 'ਚ ਕੀ ਕੀ ਪਾਇਆ ਹੋਇਆ ਤੈਂ। ਪਰੇ ਕਰ ਲਾ ਹੱਥ।
कुछ नहीं है क्या?
ਨਸ਼ਾ ਪੱਤਾ ਕਿਹੜਾ?
ਨਾ।
ਹੱਥ ਆ, ਹੱਥ ਪਰੇ ਕਰ ਲਾ।
बस जर्दा हैगा और कुछ नहीं।
ਇਹ ਤੈਨੂੰ ਪਤਾ ਇਹ ਚੀਜ਼ ਦੀ ਮਨਾਹੀ ਆ ਉਰੇ ਗੁਰੂ ਘਰ 'ਚ? ਕੀ ਕਰਦਾ?
ਕੌਣ? ਮੈਂ ਤਾਂ ਮੰਗਦਾ ਖਾਣਾ।
ਉਰੇ ਨਹੀਂ ਮੰਗਣਾ ਗੁਰੂ ਘਰ।
ਨਾ, ਇੱਧਰ ਨਹੀਂ ਮੈਂ ਮੰਗਣਾ, ਮੈਂ ਤਾਂ ਇੱਧਰ ਕਿਸੇ ਨੇ ਮਰਜ਼ੀ ਪੁੱਛ ਲੈ, ਮੈਂ ਮੰਗਦਾ ਹੀ ਨਹੀਂ।
ਨਾਲੇ ਕਹਿੰਦਾ ਮੈਂ ਮੰਗਦਾ ਇੱਥੇ।
ਇੱਥੇ ਨਹੀਂ, ਮੈਂ ਤਾਂ ਇੱਥੇ ਚਾਹ ਪੀਣ ਆਇਆ, ਹੁਣ ਚਾਹ ਪੀ ਕੇ ਜਾਣਾ, ਰੋਟੀ ਖਾ।
ਭੀਖ ਨਹੀਂ ਮੰਗਣੀ ਬਾਬਾ, ਬਾਹਰ ਨਹੀਂ ਸਮਝ ਲੈ, ਜੋ ਮਰਜ਼ੀ ਸਮਝ ਲੈ।
ਮੈਂ ਤਾਂ ਹਾਂ, ਪੁੱਛ ਲੈ।
ਨਸ਼ਾ ਕੀ ਕੀ ਕਰਦਾ?
ਹੈ?
ਨਸ਼ਾ ਕੀ ਕਰਦਾ?
ਮੈਂ ਤਾਂ ਸ਼ਾਮ ਨੂੰ ਇੱਕ ਪੈਗ ਪੁੱਗ ਲਾ ਲੈਣਾ ਸ਼ਾਮ ਨੂੰ। ਹਾਂ।
ਹਾਂ, ਪੈਗ ਲਾਉਂਦੇ ਉਰੇ ਗੁਰੂ ਘਰਾਂ 'ਚ ਮੰਗ ਮੰਗ ਕੇ। ਅੱਜ ਸ਼ਰਾਬ ਪੀਤੀ ਹੁਣ ਵੀ?
ਐ ਹੈਗੇ। ਹੈਂ?
ਹੁਣ ਸ਼ਰਾਬ ਪੀਤੀ ਆ?
ਸਵੇਰੇ ਪੀ ਸੀ ਮੈਂ।
ਤੇਰੇ ਮਾਰਾ ਕੰਨ ਦੀ ਜੜ 'ਚ, ਤੂੰ ਅੰਦਰ ਗੁਰੂ ਘਰ ਚੱਲਿਆ ਸ਼ਰਾਬ ਪੀ ਕੇ, ਹੈਂ?
ਕੌਣ? ਨਹੀਂ, ਸਵੇਰੇ ਪੀ ਸੀ ਮੈਂ ਤਾਂ ਹੁਣ ਉੱਠ ਕੇ ਆਇਆ।
ਫਿਰ ਫਿਰ ਉੱਤਰ ਗਿਆ ਹੁਣ ਤੇਰੀ ਕਿੰਨਾ ਟਾਈਮ ਹੋਇਆ? ਤਿੰਨ ਵਜੇ ਨੇ ਹਜੇ।
ਸਵੇਰੇ ਮੈਂ ਛੇ ਵਜੇ ਪੀ ਲੈਣਾ, ਅਸੀਂ ਸ਼ਮਸ਼ਾਨ ਹੀ ਹੈਗੇ।
ਮੈਂ ਤੇਰੇ ਡਾਂਗ ਫੇਰ ਦੂੰ, ਸ਼ਰਾਬ ਪੀ ਕੇ ਤੂੰ ਹੁਣ ਗੁਰਦੁਆਰੇ ਚੱਲਿਆ?
ਮੈਂ ਚਾਹ ਪੀ ਕੇ ਆਪਣਾ ਚੱਲਿਆ ਹੋ ਗਿਆ।
ਚਾਹ ਪੀ ਕੇ ਫਿਰ ਉਹ ਲੰਗਰ ਹਾਲ ਨਹੀਂ ਹੈਗਾ।
ਲੈ, ਅਸੀਂ ਕਿਸੇ ਨੂੰ ਗਲਤ ਕਹਿੰਦੇ?
ਚੱਲ ਤੁਰ ਉੱਧਰ। ਸ਼ਰਾਬ ਪੀ ਕੇ ਤੈਨੂੰ ਭੇਜਿਆ, ਬੇਅਦਬੀ ਦਾ ਪਰਚਾ ਪਵਾ ਦੂੰ ਦੋ ਸੌ ਪਚਾਨਵੇਂ ਦਾ ਤੇਰੇ ਤੇ।
ਇੱਥੇ ਸ਼ਰਾਬ ਪੀ ਕੇ ਖੜਿਆ
ਕਿਹੜਾ ਪੀਂਦਾ? ਜਾਂ ਦਿਖਾ। ਉਹ ਉਹ ਲੰਗਰ ਛਕਣ ਚੱਲਿਆ ਸ਼ਰਾਬ ਪੀ ਕੇ।
ਹੁਣ ਦੇਖੀ ਬਈ ਤੁਸੀਂ ਹੁਣ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤੁਸੀਂ ਹੁਣ ਵੀਡੀਓ ਦੇਖੋਗੇ ਉਹ ਸ੍ਰੀ ਕੀਰਤਪੁਰ ਸਾਹਿਬ ਦੀ ਹੈ, ਜੋ ਕਿ ਕੁਝ ਸਮਾਂ ਪਹਿਲਾਂ ਅਸੀਂ ਬਣਾਈ ਸੀ। ਤੇ ਇਸ ਵੀਡੀਓ ਦੇ ਨਾਲ ਸੰਬੰਧਿਤ ਅਤੇ ਕੁਝ ਹੋਰ ਖਾਸ ਗੱਲਾਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ, ਕਿਉਂਕਿ ਸ੍ਰੀ ਕੀਰਤਪੁਰ ਸਾਹਿਬ ਵਿਖੇ, ਪਤਾਲਪੁਰੀ ਸਾਹਿਬ ਵਿਖੇ ਬਹੁਤ ਵੱਡੀ ਬੇਅਦਬੀ ਕੁਝ ਦੁਕਾਨਦਾਰਾਂ ਵੱਲੋਂ, ਇੱਥੇ ਅਸੀਂ ਕਲੀਅਰ ਕਰ ਦਈਏ ਕਿ ਸਾਰੇ ਦੁਕਾਨਦਾਰਾਂ ਦੀ ਗੱਲ ਨਹੀਂ ਕਰਦੇ, ਬਹੁਤ ਸਾਰੇ ਦੁਕਾਨਦਾਰ ਚੰਗੇ ਵੀ ਨੇ, ਪਰ ਕੁਝ ਦੁਕਾਨਦਾਰਾਂ ਵੱਲੋਂ ਬਹੁਤ ਹੀ ਬੰਜਰ ਕੁਰਹਿਤ ਕੀਤੀ ਜਾ ਰਹੀ ਹੈ, ਵੱਡੀ ਬੇਅਦਬੀ ਕੀਤੀ ਜਾ ਰਹੀ ਹੈ। ਇਹ ਬੇਅਦਬੀ ਕਿਵੇਂ ਹੁੰਦੀ ਹੈ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ, ਉਸ ਤੋਂ ਪਹਿਲਾਂ ਤੁਹਾਡੇ ਸਾਹਮਣੇ ਵੀਡੀਓ ਰੱਖਾਂਗੇ। ਇਹ ਕੁਝ ਦੁਕਾਨਦਾਰਾਂ ਨੇ, ਜਿਵੇਂ ਕਿ ਆਪਾਂ ਪਹਿਲਾਂ ਵੀ ਇੱਕ ਵੀਡੀਓ ਤੁਹਾਡੇ ਸਾਹਮਣੇ ਰੱਖੀ ਸੀ ਕਿ ਕੁਝ ਦੁਕਾਨਦਾਰਾਂ ਨੇ ਪੰਜ ਤੋਂ ਛੇ ਯੂਪੀ ਬਿਹਾਰ ਵਾਲੀਆਂ ਭਿਖਾਰਨਾਂ ਤੇ ਭਿਖਾਰੀ ਰੱਖੇ ਹੋਏ ਨੇ। ਜਦੋਂ ਵੀ ਕੋਈ ਆਪਣੇ ਪਰਿਵਾਰਕ ਮੈਂਬਰ ਦੇ ਜਾਂ ਆਪਣੇ ਕਰੀਬੀ ਦੇ ਫੁੱਲ ਧਾਰਨ ਦੇ ਲਈ ਸ੍ਰੀ ਕੀਰਤਪੁਰ ਸਾਹਿਬ ਪਤਾਲਪੁਰੀ ਪਹੁੰਚਦਾ ਹੈ, ਤਾਂ ਜਦੋਂ ਇਹਨਾਂ ਦੁਕਾਨਾਂ ਤੇ ਪਹੁੰਚਦਾ ਤਾਂ ਇਹਨਾਂ ਦੁਕਾਨਾਂ ਵੱਲੋਂ ਇੱਕ ਸਕੈਮ ਦੇ ਤਹਿਤ ਉਹਨਾਂ ਨੂੰ ਮੈਨੂਪਲੇਟ ਕੀਤਾ ਜਾਂਦਾ ਹੈ ਤੇ ਕਿਹਾ ਜਾਂਦਾ ਕਿ ਤੁਹਾਡਾ ਕਰੀਬੀ, ਕੀ ਤੁਹਾਡਾ ਪਰਿਵਾਰਕ ਮੈਂਬਰ ਸ਼ਰਾਬ ਦਾ ਸੇਵਨ ਕਰਦਾ ਸੀ? ਤਾਂ ਚਾਲੀ ਪੰਜਾਹ ਸੱਠ ਪਰਸੈਂਟ ਅਜਿਹੇ ਲੋਕ ਵੀ ਨਿਕਲ ਆਉਂਦੇ ਨੇ ਜਿਨ੍ਹਾਂ ਦਾ ਪਰਿਵਾਰਕ ਮੈਂਬਰ ਜਾਂ ਕਰੀਬੀ ਸ਼ਰਾਬ ਪੀਂਦਾ ਹੁੰਦਾ ਹੈ। ਤਾਂ ਇਹਨਾਂ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਜੇਕਰ ਤੁਹਾਡਾ ਬੰਦਾ ਸ਼ਰਾਬ ਪੀਂਦਾ ਸੀ ਤਾਂ ਉਸ ਨੂੰ ਆਖਰੀ ਵਾਰ ਜ਼ਰੂਰ ਸ਼ਰਾਬ ਭੇਟ ਕਰੋ, ਇਸ ਭਿਖਾਰੀ ਨੂੰ ਸ਼ਰਾਬ ਪਿਲਾ ਦਿਓ, ਜਿਸ ਦਾ ਪੁੰਨ ਤੁਹਾਡੇ ਉਸ ਮ੍ਰਿਤਕ ਨੂੰ ਮਿਲੇਗਾ। ਤਾਂ ਕਈ ਲੋਕ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ, ਤਾਂ ਕਹਿੰਦੇ ਨੇ ਕਿ ਠੀਕ ਹੈ ਜੀ, ਅਸੀਂ ਸ਼ਰਾਬ ਇਸ ਭਿਖਾਰੀ ਨੂੰ ਪਿਲਾ ਦਿੰਦੇ ਹਾਂ, ਸਾਨੂੰ ਕਿੱਥੋਂ ਮਿਲੂਗੀ ਸ਼ਰਾਬ? ਤਾਂ ਇਹਨਾਂ ਦੁਕਾਨਦਾਰਾਂ ਵੱਲੋਂ ਸ਼ਰਾਬ ਮੌਕੇ ਤੇ ਮੁਹੱਈਆ ਕੀਤੀ ਜਾਂਦੀ ਹੈ। ਜੀ ਹਾਂ ਦੋਸਤੋ, ਬਹੁਤ ਪੱਕੇ ਸੂਤਰਾਂ ਦੁਆਰਾ ਇੱਕ ਸੇਵਾਦਾਰ ਜੋ ਕਿ ਸੇਵਾ ਦੀ ਡਿਊਟੀ ਨਿਭਾਉਂਦਾ ਸ੍ਰੀ ਕੀਰਤਪੁਰ ਸਾਹਿਬ ਵਿਖੇ, ਹਾਲਾਂਕਿ ਅਸੀਂ ਉਸ ਦਾ ਨਾਮ ਨਹੀਂ ਦੱਸਾਂਗੇ ਕਿਉਂਕਿ ਉਸ ਦਾ ਵੀ ਨੌਕਰੀ ਦਾ ਸੰਬੰਧ ਹੈ, ਉਸ ਨੇ ਆਪਣਾ ਨਾਮ ਨਾ ਦੱਸਣ ਦੀ ਸ਼ਰਤ ਤੇ ਬਹੁਤ ਵੱਡੇ ਖੁਲਾਸੇ ਕੀਤੇ ਨੇ, ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਜਾਵੇਗੀ। ਉਸ ਦੇ ਵਿੱਚ ਤੁਸੀਂ ਸਬੂਤਾਂ ਤਹਿਤ ਦੇਖੋਗੇ। ਤਾਂ ਇਹ ਕੁਝ ਦੁਕਾਨਦਾਰਾਂ ਵੱਲੋਂ ਸ਼ਰਾਬ ਵੀ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਵੇਚੀ ਜਾਂਦੀ ਹੈ। ਸੋ ਅਸੀਂ ਜਲਦੀ ਇੱਕ ਵੱਡਾ ਇਕੱਠ ਕਰਾਂਗੇ। ਜਿਹੜੇ ਦੋਸਤ ਸ੍ਰੀ ਕੀਰਤਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਏਰੀਏ ਤੋਂ ਨੇ, ਸਾਨੂੰ ਪਚਾਸੀ ਪੰਜ ਸੌ ਅਠਾਸੀ ਛੱਤੀ ਸੱਤ ਛੱਤੀ ਤੇ WhatsApp message ਕਰੋ, ਕਿਉਂਕਿ ਅਸੀਂ ਤਰੀਕ ਦੀ ਅਨਾਉਂਸਮੈਂਟ ਸੋਸ਼ਲ ਮੀਡੀਆ ਤੇ ਨਹੀਂ ਕਰ ਸਕਦੇ ਕਿਉਂਕਿ ਉਹ ਵੀ ਸੁਚੇਤ ਨਾ ਹੋ ਸਕਣ। ਸਿਰਫ ਜਿਹੜੇ ਕਰੀਬੀ ਨਜ਼ਦੀਕ ਰਹਿੰਦੇ ਨੇ ਸ੍ਰੀ ਕੀਰਤਪੁਰ ਸਾਹਿਬ ਤੇ ਸ੍ਰੀ ਅਨੰਦਪੁਰ ਸਾਹਿਬ ਦੇ, ਉਹਨਾਂ ਨੂੰ ਹੀ ਅਸੀਂ ਦੱਸਾਂਗੇ WhatsApp ਦੇ ਜ਼ਰੀਏ ਤੇ ਉਹਨਾਂ ਦੇ ਨੰਬਰ ਵੀ ਸੇਵ ਕਰਾਂਗੇ ਤੇ ਉਹਨਾਂ ਨੂੰ ਇਸ ਮੁਹਿੰਮ ਦੇ ਵਿੱਚ ਬੁਲਾਵਾਂਗੇ ਵੀ। ਦੱਸ ਦਈਏ ਕਿ ਇਸ ਤੋਂ ਇਲਾਵਾ ਜਿਹੜੇ ਇਹਨਾਂ ਨੇ ਪੰਜ ਤੋਂ ਛੇ ਭਿਖਾਰੀ ਰੱਖੇ ਹੁੰਦੇ ਨੇ, ਜਿਵੇਂ ਤੁਹਾਨੂੰ ਦੱਸਿਆ ਯੂਪੀ ਬਿਹਾਰ ਵਾਲੇ ਜਿਵੇਂ ਕਿ ਆਮ ਤੌਰ ਤੇ ਤੰਬਾਕੂ ਦਾ ਸੇਵਨ ਕਰਦੇ ਨੇ, ਤਾਂ ਇਹ ਲੋਕ ਵੀ ਤੰਬਾਕੂ ਵੀ ਖਾਂਦੇ ਨੇ, ਸ਼ਰਾਬਾਂ ਵੀ ਪੀਂਦੇ ਨੇ। ਤੇ ਜਦੋਂ ਕਿਸੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਇਹਨਾਂ ਨੂੰ ਸ਼ਰਾਬ ਪਿਲਾ ਕੇ ਜਾਂਦੇ ਨੇ ਤਾਂ ਇਹ ਲੰਗਰ ਹਾਲ ਤੱਕ ਚਲੇ ਜਾਂਦੇ ਨੇ। ਇੱਥੋਂ ਤੱਕ ਪਤਾ ਲੱਗਿਆ, ਦੱਸਦੇ ਵੀ ਡਰ ਲੱਗਦਾ ਹੈ ਕਿ ਇੰਨੀ ਵੱਡੀ ਬੇਅਦਬੀ ਕੀਤੀ ਜਾਂਦੀ ਹੈ ਕਿ ਦਰਬਾਰ ਸਾਹਿਬ ਤੱਕ ਇਹ ਚਲੇ ਜਾਂਦੇ ਨੇ, ਜਿਹਦੇ ਗਵਾਹ ਅਸੀਂ ਖੁਦ ਹਾਂ। ਜਦੋਂ ਅਸੀਂ ਪਿਛਲੀ ਵਾਰ ਇਹ ਵੀਡੀਓ ਬਣਾਈ ਸੀ, ਜਦੋਂ ਤੁਹਾਡੇ ਸਾਹਮਣੇ ਅਸੀਂ ਉਸ ਦੁਕਾਨਦਾਰ ਨੂੰ ਵੀ ਘੇਰਿਆ ਸੀ ਜਿਹੜਾ ਕਹਿੰਦਾ ਸੀ ਕਿ ਇਹ ਭੀਖ ਮੰਗਦੀਆਂ ਨੇ, ਫਿਰ ਕੀ ਹੋ ਗਿਆ। ਜਿਨ੍ਹਾਂ ਨੂੰ ਗੁਰੂ ਦੀ ਸਿੱਖਿਆ ਹੀ ਨਹੀਂ ਪਤਾ ਉਹ ਕੀ ਕੀ ਬੰਜਰ ਕੁਰਹਿਤ ਇਸ ਧਰਤੀ ਤੇ ਕਰਦੇ ਨੇ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਤਾਂ ਉਸ ਦਿਨ ਅਸੀਂ ਕਈ ਭਿਖਾਰੀਆਂ ਨੂੰ ਜਿਹੜੇ ਸ਼ਰਾਬ ਪੀ ਕੇ ਦਰਬਾਰ ਸਾਹਿਬ ਵੱਲ ਨੂੰ, ਲੰਗਰ ਹਾਲ ਵੱਲ ਨੂੰ ਜਾ ਰਹੇ ਸੀ, ਉਹਨਾਂ ਨੂੰ ਰੋਕਿਆ ਸੀ। ਇਸ ਤੋਂ ਇਲਾਵਾ ਇਹਨਾਂ ਨੇ ਜੋ ਪੰਜ ਛੇ ਭਿਖਾਰੀ ਹਰੇਕ ਦੁਕਾਨਦਾਰ ਨੇ ਰੱਖੇ ਹੋਏ ਨੇ, ਜਿਹੜੇ ਕੁਝ ਕੁ ਦੁਕਾਨਦਾਰ ਇਸ ਤਰ੍ਹਾਂ ਦੀਆਂ ਗਲਤੀਆਂ ਗੁਨਾਹ ਕਰਦੇ ਨੇ, ਸਿੱਖਾਂ ਦੇ ਹਿਰਦੇ ਬਲੁੰਦਰੇ ਨੇ ਬਲੁੰਦਰਦੇ ਨੇ, ਤਾਂ ਇਹਨਾਂ ਨੇ ਜੋ ਭਿਖਾਰੀ ਰੱਖੇ ਹੁੰਦੇ ਨੇ, ਇਹ ਭਿਖਾਰੀ ਤੰਬਾਕੂ ਦਾ ਸੇਵਨ ਕਰਦੇ ਨੇ, ਸ਼ਰਾਬ ਪੀਂਦੇ ਨੇ ਤੇ ਉਹਨਾਂ ਹੀ ਗੰਦੇ ਮੰਦੇ ਹੱਥਾਂ ਨਾਲ ਇਹ ਨਿਸ਼ਾਨ ਸਾਹਿਬ ਵੀ ਵੇਚਦੇ ਨੇ। ਜਿਵੇਂ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਦੇਖੋਗੇ, ਜਿਵੇਂ ਕਿ ਸਿਆਣੇ ਕਹਿੰਦੇ ਨੇ ਜਾਂ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਜਦੋਂ ਦਾ ਸਾਡਾ ਇਹਨਾਂ ਦੇ ਨਾਲ ਵਾਹ ਪਿਆ ਤਾਂ ਹੁਣ ਅੱਖ ਇੰਨੀ ਕੁ ਪਾਰਖੂ ਹੋ ਚੁੱਕੀ ਹੈ ਕਿ ਦੇਖ ਕੇ ਹੀ ਪਤਾ ਲੱਗ ਜਾਂਦਾ ਹੈ ਕਿ ਕਿਹੜਾ ਭਿਖਾਰੀ ਹੈ, ਕਿਹੜਾ ਆਮ ਬੰਦਾ ਹੈ। ਤਾਂ ਇੱਕ ਭਿਖਾਰੀ ਨੂੰ ਜਦੋਂ ਅਸੀਂ ਘੇਰ ਕੇ ਪੁੱਛਗਿੱਛ ਕੀਤੀ ਤਾਂ ਉਹ ਇੱਕ ਦੁਕਾਨ ਦੇ ਕੋਲ ਜਾ ਕੇ ਖੜਾ ਹੋ ਗਿਆ ਤੇ ਨਿਸ਼ਾਨ ਸਾਹਿਬ ਜੋ ਰੱਖੇ ਹੋਏ ਸੀ ਉਹਨਾਂ ਨੂੰ ਹੱਥ ਲਗਾਉਣ ਲੱਗਿਆ। ਤਾਂ ਸਾਨੂੰ ਕੁਝ ਸੇਵਾਦਾਰਾਂ ਨੇ ਇਹ ਵੀ ਦੱਸਿਆ, ਕੁਝ ਲੋਕਾਂ ਨੇ ਜੋ ਲੋਕਲ ਸੰਗਤ ਸੀ ਉਹਨਾਂ ਨੇ ਇਹ ਵੀ ਦੱਸਿਆ ਕਿ ਇਹ ਭਿਖਾਰੀ ਸ਼ਰਾਬ ਦੀ ਹਾਲਤ ਦੇ ਵਿੱਚ ਤੰਬਾਕੂ ਵਾਲੇ ਹੱਥਾਂ ਦੇ ਵਿੱਚ ਨਿਸ਼ਾਨ ਸਾਹਿਬ ਨੂੰ ਹੱਥ ਲਗਾਉਂਦੇ ਨੇ। ਹੋਰ ਜੋ ਆਪਣੇ ਕਕਾਰ ਨੇ, ਜੋ ਕੰਘਾ ਪਿਆ ਹੁੰਦਾ, ਕੜਾ ਪਿਆ ਹੁੰਦਾ, ਉਹਨਾਂ ਨੂੰ ਵੀ ਤੰਬਾਕੂ ਵਾਲੇ ਹੱਥਾਂ ਨਾਲ ਇਹ ਛੇੜਦੇ ਨੇ, ਇੱਦਾਂ ਹੀ ਗਾਹਕ ਨੂੰ ਲਿਆ ਕੇ ਫੜਾ ਦਿੰਦੇ ਨੇ। ਸੋ ਇਹ ਦੁਕਾਨਦਾਰਾਂ ਨੂੰ ਵੀ ਇੱਕ ਚੇਤਾਵਨੀ ਹੈ ਕਿ ਬਾਜ਼ ਆ ਜਾਵੋ, ਜੇਕਰ ਅਸੀਂ ਕਾਰਵਾਈ ਕਰਨ ਤੇ ਆ ਗਏ ਤਾਂ ਇਸ ਵਾਰ ਬਖਸ਼ਾਂਗੇ ਨਹੀਂ, ਕਿਉਂਕਿ ਜੋ ਤੁਸੀਂ ਬੰਜਰ ਕੁਰਹਿਤ ਕਰ ਰਹੇ ਹੋ ਉਹ ਮਾਫੀ ਦੇ ਯੋਗ ਨਹੀਂ ਹੈ। ਉੱਥੇ ਹੀ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਾਂਗੇ ਕਿ ਇਹਨਾਂ ਤੇ ਜ਼ਰੂਰ ਨਕੇਲ ਕਸੀ ਜਾਵੇ। ਜੇਕਰ ਤੁਹਾਡੇ ਕਾਬੂ ਦੇ ਵਿੱਚ ਨਹੀਂ ਆਉਂਦੇ ਤਾਂ ਇਹ ਸੇਵਾ ਸਾਨੂੰ ਸੰਭਾਲੋ, ਅਸੀਂ ਤੁਹਾਨੂੰ ਇੱਥੋਂ ਸਫਾਈ ਕਰਕੇ ਦਿਖਾਉਂਦੇ ਹਾਂ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਗੁਰੂ ਸਾਹਿਬ ਤੋਂ ਡਰ ਕੇ ਕਹਿੰਦੇ ਹਾਂ ਕਿ ਇਸ ਵਾਰ ਇਹਨਾਂ ਨੂੰ ਇੱਕ ਵਾਰ ਦੱਸ ਦੇਵਾਂਗੇ ਕਿ ਕਿਸ ਤਰ੍ਹਾਂ ਇਹ ਬੇਅਦਬੀ ਕੀਤੀ ਜਾਂਦੀ ਹੈ। ਸੋ ਆਓ ਤੁਸੀਂ ਹੁਣ ਇਹ ਵੀਡੀਓ ਵੀ ਦੇਖੋ, ਵੀਡੀਓ ਧਿਆਨ ਨਾਲ ਦੇਖਿਓ। ਤੇ ਜਿਵੇਂ ਅੱਗੇ ਵੀ ਕਹਿੰਦੇ ਹਾਂ, ਸਾਨੂੰ ਕਈ ਦੋਸਤਾਂ ਦੇ ਮੈਸੇਜ ਕਮੈਂਟ ਵੀ ਆਉਂਦੇ ਨੇ ਕਿ ਅਸੀਂ ਤੁਹਾਨੂੰ ਸਪੋਰਟ ਕਰਨੀ ਚਾਹੁੰਦੇ ਹਾਂ, ਤਾਂ ਤੁਹਾਡੀ ਸਪੋਰਟ ਇਹੀ ਹੈ ਕਿ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜਿਹੜੀ ਸਾਨੂੰ ਸਪੋਰਟ ਵੀ ਹੋਵੇਗੀ ਤੇ ਇਸ ਮੁਹਿੰਮ ਦੇ ਵਿੱਚ ਤੁਹਾਡਾ ਇੱਕ ਯੋਗਦਾਨ ਵੀ ਹੋਵੇਗੀ ਹੋਰ ਸੰਗਤ ਨੂੰ ਜਾਗਰੂਕ ਕਰਨ ਦੇ ਲਈ। Unlimited Gyan YouTube channel ਤੇ ਜੇਕਰ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜਿਹੜੇ ਦੋਸਤ ਨਵੇਂ ਨੇ, ਤੇ ਜੇਕਰ unlimited Gyan media Facebook page ਤੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਇਸ Unlimited Gyan media Facebook page ਨੂੰ ਵੀ ਜਰੂਰ ਲਾਈਕ ਫੋਲੋ ਕਰ ਲੈਣਾ। ਤੇ ਉਸ ਤੋਂ ਇਲਾਵਾ ਇੱਕ ਦੋਸਤ ਦਾ ਕਮੈਂਟ ਆਇਆ ਸੀ ਕਿ ਕਿਸੇ ਬੰਦੇ ਨੇ ਕਿਹਾ ਕਿ ਸਾਡੀ ਟੀਮ ਵੱਲੋਂ ਉਸਦੀ ਡਿਊਟੀ ਲਗਾਈ ਗਈ ਹੈ ਕਿ ਉਹ ਭੀਖ ਮੰਗ ਰਿਹਾ ਸੀ, ਤਾਂ ਦੱਸ ਦਈਏ ਕਿ ਸਾਡਾ ਕੋਈ ਵੀ ਇਸ ਤਰ੍ਹਾਂ ਦਾ ਟੀਮ ਮੈਂਬਰ ਨਹੀਂ ਹੈ, ਅਸੀਂ ਆਪਣੇ ਜ਼ਿੰਮੇਵਾਰ ਖੁਦ ਹਾਂ, ਹੋਰ ਸਾਡੀ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਸਾਡੇ ਨਾਮ ਤੇ ਕਿਸੇ ਨੂੰ ਕੋਈ ਦਾਨ, ਕੋਈ ਪੈਸਾ ਦੇਣ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਹੈ। ਜੇਕਰ ਇਸ ਤਰ੍ਹਾਂ ਦੀ ਕੋਈ ਮੰਗ ਕਰਦਾ ਤਾਂ ਪਚਾਸੀ ਪੰਜ ਸੌ ਅਠਾਸੀ ਛੱਤੀ ਸੱਤ ਛੱਤੀ ਤੇ ਸਾਨੂੰ WhatsApp message ਕਰਕੇ ਦੱਸ ਸਕਦੇ ਹੋ, ਕਿਉਂਕਿ ਅਸੀਂ ਤੁਹਾਡੀ ਇੱਕੇ ਸਪੋਰਟ ਚਾਹੁੰਦੇ ਹਾਂ ਕਿ ਸੰਗਤ ਨੂੰ ਜ਼ਿਆਦਾ ਤੋਂ ਜ਼ਿਆਦਾ ਜਾਗਰੂਕ ਕਰੋ। ਸੋ ਦੇਖੋ ਹੁਣ ਇਹ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
दुकान देखनी है जी महाराज, दुकान देखनी है, दुकान में काम करता हूँ।
ਕੀ ਚਾਹੀਦਾ ਹੈ? ਕਿਹੜੀ ਦੁਕਾਨ ਤੇ ਕੰਮ ਕਰਦਾ?
इधर ही।
ਉਰੇ ਕੰਮ ਕਰਦਾ?
हाँ जी।
ਕਿੱਥੇ ਆ ਮਾਲਕ ਇਹਦਾ?
मालिक है जी अभी, मालिक आनी है जी।
ਹੈਂ? ਕੀ ਨਾਮ ਕੀ ਆ ਤੇਰਾ?
टिंकू मंडल।
ਪਿੰਕੂ ਮੰਡਲ। ਕਿੱਥੇ ਦਾ ਰਹਿਣ ਵਾਲਾ?
हाँ जी।
ਕਿੱਥੇ ਦਾ ਰਹਿਣ ਵਾਲਾ
रहते थे हम पश्चिम बंगाल, पश्चिम बंगाल।
ਹੈ? ਪੱਛਮੀ ਬੰਗਾਲ। ਇੱਥੇ ਕਿੰਨਾ ਚਿਰ ਹੋ ਗਿਆ? ਇੱਥੇ ਕਿੰਨਾ ਚਿਰ ਹੋ ਗਿਆ?
इधर हमने कुड़ी की ब्याह कराती, इधर है।
ਕੁੜੀ ਦਾ ਵਿਆਹ ਕਰਾ ਕੇ ਦਾਜ ਚ ਆਇਆ ਸੀ ਨਾਲ?
हाँ जी, हाँ जी।
ਅੱਛਾ, ਤੇ ਇੱਥੇ ਕਿੰਨੀ ਤਨਖਾਹ ਲੈਂਦਾ ਇਹਨਾਂ ਤੋਂ?
इधर से बस वो तनख्वाह खाना पीना मिल जाता है, पाँच छः सौ रुपये दे देता है झाड़ू पोछा का।
ਡੇਲੀ ਦਾ?
हाँ जी, नहीं पंद्रह दिन।
ਚੱਲ ਕੋਈ ਨਹੀਂ, ਪੁੱਛਦੇ ਇਹਨੂੰ ਵੀ ਦੁਕਾਨ ਵਾਲੇ ਨੂੰ। ਹਾਂ ਵੀ, ਕੀ ਨਾਮ ਹੈ ਤੇਰਾ?
शिवा ना।
ਹੈਂ?
शिवा।
ਸ਼ਿਵਾ।
ਆਹੋ।
ਕਿੱਥੋਂ ਆਇਆ?
थे बिहार से आए।
ਅੱਛਾ, ਭੀਖ ਮੰਗਣ ਲਈ ਆਇਆ?
हाँ हो।
ਕਦੋਂ ਆਇਆ?
हो गया मेरे से आठ नौ साल हो गया।
ਭੀਖ ਮੰਗਦੇ ਨੂੰ ਇੱਥੇ?
हाँ हो।
ਕਿੰਨੇ ਪੈਸੇ ਇਕੱਠੇ ਕਰ ਲਏ?
पैसा कैसे इकट्ठे होना, बस सब खा पी के बराबर।
ਸ਼ਰਾਬ ਰੋਜ਼ ਪੀਣਾ ਕਦੇ ਕਦੇ?
ना।
ਹਾਂ, ਕਦੇ ਕਦੇ?
नहीं, हाँ, ਕਦੇ ਕਦੇ ਪੀ ਲੈਂਦਾ।
ਹਾਂ, ਜਿੱਦਣੇ ਇੱਕ ਮੀਂਹ ਪੈਂਦਾ ਹੋਵੇ ਉਦਣੇ ਇੱਕ, ਜਿੱਦਣੇ ਨਾ ਪੈਂਦਾ ਹੋਵੇ ਉਦਣੇ ਪੀਣਾ, ਹਨਾ?
हम्म।
ਅੱਛਾ, ਕੀ ਹੋ ਗਿਆ, ਘਰ 'ਚ ਹੈ ਨਹੀਂ ਕੋਈ?
मेरे हाथ खराब हैगा।
ਹੱਥ ਤਾਂ ਬਹੁਤ ਦੁਨੀਆ ਦਾ ਖਰਾਬ ਆ, ਬਹੁਤ ਦੁਨੀਆ ਤੈਨੂੰ ਦਿਖਾਵਾਂ ਮਿਹਨਤ ਕਰਦੀ, ਲੱਤ ਵੀ ਕੱਟਿਆ ਵਾ, ਬਾਂਹ ਵੀ ਕੱਟਿਆ ਵਾ, ਤਾਂ ਵੀ ਸਮਾਨ ਵੇਚ ਆ। ਉਰੇ ਬਸ ਤੰਬਾਕੂ ਖਾ ਕੇ ਥੁੱਕੀ ਜਾਓ।
मेरे मैं मैनू तो खत्म है, ये हाथ बेकार है, देख लो।
ਉਹ ਬਾਬਾ, ਬਥੇਰੀ ਦੁਨੀਆ ਦੇ ਨਹੀਂ ਹੈਗਾ ਹੱਥ, ਸਾਰੀ ਦੁਨੀਆ ਦਾ ਹੱਥ ਪੈਰ ਸਲਾਮਤ ਥੋੜੀ ਆ। ਤੂੰ ਇੰਨਾ ਸ਼ੁਕਰ ਕਰ ਤੇਰੀ ਜਾਨ ਤਾਂ ਸਲਾਮਤ ਆ।
हाँ, जानता से
ਬਹੁਤ ਦੁਨੀਆ ਜਿਹੜੀ ਹਸਪਤਾਲ ਬੈੱਡ ਤੇ ਪਈ ਆ, ਤੁਰ ਫਿਰ ਨਹੀਂ ਸਕਦਾ, ਤੁਰ ਫਿਰ ਤਾਂ ਸਕਦਾ, ਕੋਈ ਕੰਮ ਕਰ ਸਕਦਾ ਮਿਹਨਤ ਵਾਲਾ, ਬੈਠ ਕੇ ਕੁਛ ਵੇਚ ਸਕਦਾ ਤੂੰ। ਬਿਹਾਰ 'ਚ ਚੱਲ ਜਾ, ਉਰੇ ਤੈਨੂੰ ਕੀ ਆ? ਜੇ ਤੂੰ ਨਹੀਂ ਕੋਈ ਕੰਮ ਕਰ ਸਕਦਾ, ਆਪਣੇ ਘਰ ਚੱਲ ਜਾ। ਹੈਂ?
की करना, कोई है ही नहीं है कि
ਨਹੀਂ ਫਿਰ punjab ਨੇ ਠੇਕਾ ਲੈ ਲਿਆ ਤੁਹਾਡਾ ਜੇ ਤੁਸੀਂ punjab 'ਚ ਆ ਗਏ?
ना।
ਕੀ ਕੀਤਾ ਤੁਸੀਂ punjab ਲਈ? ਤੇਰੇ ਪੂਰਵਜਾਂ ਨੇ, ਤੇਰੇ ਦਾਦੇ ਪੜਦਾਦੇ ਨੇ punjab ਲਈ ਕੁਛ ਕੀਤਾ?
नहीं।
ਫੇਰ ਫਿਰ punjab ਤੁਹਾਡਾ ਕਿਉਂ ਕਰੇ?
अब की करना आने पर।
ਖੂਨ ਡ- ਡੋਲਿਆ punjab ਵਾਸੀਆਂ ਦੇ ਦਾਦਿਆਂ ਪੜਦਾਦਿਆਂ ਨੇ, ਪੁਰਖਿਆਂ ਨੇ, ਹੈਂ, ਤੇ ਉਰੇ ਖਾਣ ਨੂੰ ਤੁਸੀਂ ਆ ਗਏ ਹੈਂ ਬਿਹਾਰ ਤੋਂ।
हाँ।
ਜੇ ਤਲਾਸ਼ੀ ਦਿਖਾ, ਜੇਬ 'ਚ ਕੀ ਕੀ ਪਾਇਆ ਹੋਇਆ ਤੈਂ। ਪਰੇ ਕਰ ਲਾ ਹੱਥ।
कुछ नहीं है क्या?
ਨਸ਼ਾ ਪੱਤਾ ਕਿਹੜਾ?
ना।
ਹੱਥ ਆ, ਹੱਥ ਪਰੇ ਕਰ ਲਾ।
बस जर्दा हैगा और कुछ नहीं है।
ਇਹ ਤੈਨੂੰ ਪਤਾ ਇਹ ਚੀਜ਼ ਦੀ ਮਨਾਹੀ ਆ ਉਰੇ ਗੁਰੂ ਘਰ 'ਚ?
हाँ, ਇੱਥੇ ਬਿਹਾਰ ਖਾਂਦਾ, वो उधर बाहर
ਬਾਹਰ ਖਾਂਦਾ, ਉਰੇ ਤੂੰ ਗੁਰੂ ਘਰ ਆ। ਆ ਕੀ ਆ ਤੇਰੇ ਸਾਹਮਣੇ? ਆਹ ਆ ਕੀ ਆ ਭਲਾ?
है नहीं, मैं बाहर ਖਾ ਲੈਂਦਾ।
ਨਹੀਂ, ਬਾਹਰ ਤੂੰ ਜੇਬ 'ਚ ਕਿਉਂ ਲੈ ਕੇ ਫਿਰਦਾ? ਤੈਨੂੰ ਪਤਾ ਤੰਬਾਕੀ ਦੀ ਸਖਤ ਮਨਾਹੀ ਆ ਉਰੇ?
हाँ।
ਉਹ ਹੱਥ ਦਾ ਨੂੰ ਫੜਦਾ।
ਲਾ ਦੇਵਾਂ ਦੋ ਤੇਰੇ ਕੰਨ ਤੇ ਹੁਣ। ਤੇਰੇ ਘਰ 'ਚ ਹੈ ਨਹੀਂਗਾ ਕੋਈ ਹੁਣ?
ना।
ਆਸ਼ਰਮ ਭੇਜ ਦਈਏ ਤੈਨੂੰ, ਅਨਾਥ ਆਸ਼ਰਮ ਬੁ- ਬੁੱਢਿਆਂ ਵਾਲੇ।
चलो भेज दो,
ਉਰੇ ਨਹੀਂ ਭੀਖ ਮੰਗਣਾ ਬਾ, ਠੀਕ ਆ?
भेज दो, से करना।
ਉੱਥੇ ਹੀ ਰੱਖਣਗੇ, ਉੱਥੇ ਆਪਣਾ ਕੰਮ ਮਿਹਨਤ ਕਰ ਲਿਆ ਕਰੀ ਜਿਹੜਾ ਤੈਨੂੰ ਦੱਸਣਗੇ। ਓ ਬਾਬਾ ਇੱਧਰ ਆ। ਕੀ ਕਰਦਾ ਉਰੇ? ਹੈਲੋ, ਆ ਇੱਕ ਬੰਦਾ ਹੋਰ ਹੈ ਇੱਥੋਂ ਲਿਜਾਣੇ ਵਾਲਾ, ਭੇਜਿਓ ਗੱਡੀ ਮਾੜੀ। ਕੀ ਕਰਦਾ ਉਰੇ?
ਮੈਂ ਤਾਂ ਇੱਥੇ ਰਹਿੰਦਾ, ਦੁਕਾਨ ਇਹ ਦੁਕਾਨ ਹੈਗੀ, ਸ- ਮੰਡੀ ਹੈਗੀ ਜਿਹੜੀ।
ਕੀ ਕਰਦਾ?
ਕੌਣ? ਮੈਂ ਤਾਂ ਮੰਗਦਾ ਖਾਣਾ।
ਉਰੇ ਨਹੀਂ ਮੰਗਣਾ, ਗੁਰੂ ਘਰ।
ਨਾ ਇੱਧਰ ਨਹੀਂ ਮੈਂ ਮੰਗਣਾ, ਮੈਂ ਤਾਂ ਇੱਧਰ ਕਿਸੇ ਨੇ ਮਰਜ਼ੀ ਪੁੱਛ ਲੈ, ਮੈਂ ਮੰਗਦਾ ਹੀ ਨਹੀਂ।
ਨਾਲੇ ਕਹਿੰਦਾ ਮੈਂ ਮੰਗਦਾ ਇੱਥੇ।
ਇੱਥੇ ਨਹੀਂ, ਮੈਂ ਤਾਂ ਇੱਥੇ ਚਾਹ ਪੀਣ ਆਇਆ, ਹੁਣ ਚਾਹ ਪੀ ਕੇ ਜਾਣਾ, ਰੋਟੀ ਖਾ।
ਭੀਖ ਨਹੀਂ ਮੰਗਣੀ ਬਾਬਾ, ਬਾਹਰ ਨਹੀਂ ਸਮਝ ਲੈ, ਜੋ ਮਰਜ਼ੀ ਸਮਝ ਲੈ।
ਮੈਂ ਤਾਂ ਹਾਂ, ਮੈਂ ਤਾਂ ਪੁੱਛ ਲੈ।
ਨਸ਼ਾ ਕੀ ਕੀ ਕਰਦਾ?
ਹੈ?
ਨਸ਼ਾ ਕੀ ਕਰਦਾ?
ਮੈਂ ਤਾਂ ਸ਼ਾਮ ਨੂੰ ਇੱਕ ਪੈਗ ਪੁੱਗ ਲਾ ਲੈਣਾ ਸ਼ਾਮ ਨੂੰ। ਹਾਂ,
ਹਾਂ, ਪੈਗ ਲਾਉਂਦੇ ਉਰੇ ਗੁਰੂ ਘਰਾਂ 'ਚ ਮੰਗ ਮੰਗ ਕੇ। ਆ ਜੇਬ 'ਚ ਹੁਣ ਤਮਾਕੂ ਪਾਇਆ ਵਾ ਨਾ, ਤਮਾਕੂ ਕੱਢ ਦੇ।
ਨਹੀਂ ਲੈ ਕੱਢ ਲੈ, ਤਮਾਕੂ ਕੋਈ ਚੀਜ਼ ਹੋਵੇ ਕੱਢ ਲੈ। ਮੈਂ ਖਾਂਦਾ ਹੀ ਨਹੀਂ ਤਮਾਕੂ ਤਮਕੂ, ਇੱਕ ਪਰ ਉਹ ਹੈਗਾ ਇਹ ਪੈਸੇ ਹੈਗੇ।
ਸ਼ਰਾਬ ਪੀਤੀ ਹੁਣ ਵੀ?
ਹੈਂ?
ਹੁਣ ਸ਼ਰਾਬ ਪੀਤੀ ਆ?
ਸਵੇਰੇ ਪੀ ਸੀ ਮੈਂ।
ਤੇਰੇ ਮਾਰਾ ਕੰਨ ਦੀ ਜੜ 'ਚ, ਤੂੰ ਅੰਦਰ ਗੁਰੂ ਘਰ ਚੱਲਿਆ ਸ਼ਰਾਬ ਪੀ ਕੇ, ਹੈਂ?
ਕੌਣ? ਨਹੀਂ, ਸਵੇਰੇ ਪੀ ਸੀ ਮੈਂ ਤਾਂ ਹੁਣ ਉੱਠ ਕੇ ਆਇਆ।
ਸਿਰ ਫਿਰ ਉੱਤਰ ਗਿਆ ਹੁਣ ਤੇਰੀ ਕਿੰਨਾ ਟਾਈਮ ਹੋਇਆ? ਤਿੰਨ ਵਜੇ ਨੇ ਹਜੇ।
ਸਵੇਰੇ ਮੈਂ ਛੇ ਵਜੇ ਪੀ ਲੈਣਾ, ਅਸੀਂ ਸ਼ਮਸ਼ਾਨ ਹੀ ਹੈਗੇ।
ਮੈਂ ਤੇਰੇ ਡਾਂਗ ਫੇਰ ਦੂੰ, ਸ਼ਰਾਬ ਪੀ ਕੇ ਤੂੰ ਹੁਣ ਗੁਰਦੁਆਰੇ ਚੱਲਿਆ?
ਮੈਂ ਚਾਹ ਪੀ ਕੇ ਆਪਣਾ ਚੱਲਿਆ ਹੋ ਗਿਆ।
ਚਾਹ ਪੀ ਕੇ ਫਿਰ ਉਹ ਲੰਗਰ ਹਾਲ ਨਹੀਂ ਹੈਗਾ।
ਲੈ, ਅਸੀਂ ਕਿਸੇ ਨੂੰ ਗਲਤ ਕਹਿੰਦੇ
ਚੱਲ ਤੁਰ ਉੱਧਰ। ਸ਼ਰਾਬ ਪੀ ਕੇ ਤੈਨੂੰ ਭੇਜਿਆ, ਬੇਅਦਬੀ ਦਾ ਪਰਚਾ ਪਵਾ ਦੂੰ ਦੋ ਸੌ ਪਚਾਨਵੇਂ ਦਾ ਤੇਰੇ ਤੇ।
ਬਈ?
ਸ਼ਰਾਬ ਪੀ ਕੇ ਗੁਰੂ ਘਰ ਚੱਲਿਆ ਤੂੰ ਲੰਗਰ ਛਕਣ, ਚਾਹ ਪੀਣਾ ਹੈ? ਕੋਈ ਸ਼ਰਮ ਨਾਂ ਦੀ ਚੀਜ਼ ਹੈਗੀ ਆ ਤੇਰੇ ਕੋਲ?
ਬਈ ਕਿਸੇ ਦੇਖੋ, ਕਿਸੇ ਨੂੰ ਉਹ ਨਹੀਂ ਕਹਿਣਾ ਚਾਹੀਦਾ, ਉਹਨੂੰ ਕਹੋ ਜੋ ਗਲਤ ਬੋਲੇ।
ਨਹੀਂ ਸ਼ਰਾਬ, ਚੱਲ ਆ ਜਾ ਤੂੰ ਸ਼ਰਾਬ ਪੀ ਕੇ ਆ ਜਾ, ਵੜ ਕੇ ਦਿਖਾ, ਤੇਰੀਆਂ ਲੱਤਾਂ ਵੱਢਦਾ ਮੈਂ। ਤਾਂ ਸ਼ਰਾਬ ਪੀ ਕੇ ਗੁਰੂ ਘਰ ਜਾਵੇਂ ਗੱਲ
ਲੈ ਨਹੀਂ ਜਾਂਦੇ, ਦੱਸ ਪਿਆ ਦੇ ਚਾਹ, ਪਿਆ ਦੇ, ਫਿਰ ਤੂੰ ਪਿਆ ਦੇ ਕੱਪ ਚਾਹ।
ਨਾ, ਜਾ ਤੂੰ ਜਾ ਕੇ ਦਿਖਾ, ਤੈਨੂੰ ਮੈਂ ਦੱਸਦਾ ਫਿਰ। ਕਿਉਂ ਪਿਆ ਨਾ ਮੇਰਾ, ਮੈਂ ਤਾਂ ਸੁਣਦਾ ਕੁਛ
ਲੈ, ਨਹੀਂ ਜਾਂਦੇ ਨਾ
ਕੀ ਆ ਨਾ ਤੈਨੂੰ, ਮੈਂ ਤੋਂ ਜਾਣਦਾ ਰਿਹਾ।
ਕਿਸੇ ਨੂੰ। ਮੁੜ ਦੁਨੀਆ ਸ਼ਰਾਬ ਪੀਂਦੀ ਇੱਥੇ, ਸ਼ਰਾਬ ਪੀ ਕੇ ਖੜਿਆ।
ਚੱਲ ਚਾਹ ਪੀਣ ਚੱਲਿਆ, ਦੇਖ ਲਓ। ਕਿਹੜਾ ਪੀਂਦਾ? ਆ ਜਾ ਦਿਖਾ। ਉਹ ਉਹ ਲੰਗਰ ਛਕਣ ਚੱਲਿਆ ਸ਼ਰਾਬ ਪੀ ਕੇ।
ਲੈ ਹੁਣ ਦੇਖੀ ਬਈ, ਤੁਸੀਂ ਹੁਣ ਇੱਥੇ ਹੈਗੇ, ਪੂਰੀ ਰਾਤ ਨਹੀਂ ਰਹਿੰਦੇ ਤੁਸੀਂ।
ਵੀਰੇ ਪੂਰੀ ਰਾਤ ਮੈਂ ਤੁਹਾਡੇ ਬੰਦੇ ਹੀ ਬਣਾਉਣਾ ਤੁਹਾਡੇ ਵਰਗਿਆਂ ਨੂੰ।
ਹਾਂ ਹਾਂ, ਕੋਈ ਗੱਲ ਨਹੀਂ।
ਕੋਈ ਸ਼ਰਮ ਨੂੰ ਹੱਥ ਮਾਰ ਲਓ, ਸਾਰੇ ਨਸ਼ੇ ਸ਼ਰਾਬਾਂ ਪੀ ਕੇ ਤੁਸੀਂ। ਆਹ ਦੇਖ ਲਓ ਪ੍ਰਵਾਸੀਆਂ ਨੇ ਆਹ ਹਾਲ ਕੀਤੇ ਹੋਏ ਨੇ, ਜਿਹੜਿਆਂ ਨੂੰ ਜ਼ਿਆਦਾ ਤਰਸ ਆਉਂਦਾ ਇਹਨਾਂ ਤੇ, ਸ਼ਰਾਬਾਂ ਪੀ ਕੇ ਲੰਗਰ ਹਾਲ 'ਚ ਜਾਂਦੇ ਨੇ। ਬਾਂਹ ਜੀ ਤੇਰੀ ਨੇ ਹੱਥ 'ਚ ਫੜਾ ਦੇਣੀ ਆ, ਜਿੱਥੇ ਦਾ ਹੈਗਾ ਉੱਥੇ ਚੱਲ ਜਾ, ਨਹੀਂ ਆਪਣਾ ਕੋਈ ਮਿਹਨਤ ਮਜ਼ਦੂਰੀ ਕਰ ਲਾ।
वो इनमें चल।
ਆਸ਼ਰਮ ਜਾਣਾ ਹੁਣ?
चलो भेज दो।
ਆਸ਼ਰਮ ਗੱਡੀ ਆਉਂਦੀ ਆ, ਫਿਰ ਬਾਹਰ ਜਾ ਕੇ ਉਰੋਂ ਹਦੂਦ ਤੋਂ ਬਾਹਰ ਬਹਿ ਜਾ, ਪਟੜੀ ਤੋਂ ਬਾਹਰ। ਰੁਕ ਜੀ, ਭੱਜੀ ਨਾ, ਹੁਣ ਤੈਨੂੰ ਗੱਡੀ 'ਚ ਉੱਥੇ ਭੇਜ ਦੇਣਾ ਲੁਧਿਆਣੇ ਆਸ਼ਰਮ, ਠੀਕ ਆ? ਉੱਥੇ ਜਾ ਕੇ ਬਹਿ ਜਾ, ਪਟੜੀ ਤੋਂ ਬਾਹਰ ਸਾਈਡ ਤੇ ਬਹਿ ਜਾ, ਮੰਗੀ ਨਾ ਕਿਸੇ ਤੋਂ। ਸੋ ਇਹ ਭੇਜ ਦਿੰਦੇ ਆ ਜੀ, ਪਰ ਇਸ ਤਰ੍ਹਾਂ ਦੇ ਹੁਣ ਲੋਕਾਂ ਦਾ ਧਿਆਨ ਰੱਖਿਆ ਕਰੋ। ਦੇਖ ਲਓ, ਉਹ ਤੁਹਾਡੇ ਸਾਹਮਣੇ ਹੀ ਆ, ਉਹ ਤਾਂ ਮੈਂ ਦੇਖ ਲਿਆ ਨਹੀਂ, ਸ਼ਰਾਬ ਪੀ ਕੇ ਅੰਦਰ ਮੱਥਾ ਟੇਕਣ ਚੱਲਿਆ ਸੀਗਾ, ਕਹਿੰਦਾ ਲੰਗਰ ਛਕਣਾ। ਲੰਗਰ ਹਾਲ ਤੇ ਵੀ ਮੱਥਾ ਟੇਕ ਕੇ ਸੰਗਤ ਵੜਦੀ ਹੈਗੀ, ਕਿਉਂਕਿ ਸੰਗਤ ਦੇ ਪੈਰ ਪੈਂਦੇ, ਸੰਗਤ ਪਹੁੰਚਦੀ ਆ ਗੁਰੂ ਘਰ ਦੇ ਅੰਦਰ, ਹਦੂਦ ਦੇ ਅੰਦਰ ਆ ਲੰਗਰ ਹਾਲ। ਇਹ ਤਾਂ ਇਹਨਾਂ ਨੇ ਉਰੇ ਮਰਿਆਦਾ ਬਣਾਈ ਹੋਈ ਆ ਕੀਰਤਪੁਰ ਸਾਹਿਬ। ਹੁਣ ਕੀ ਕੀ ਕਹੀਏ, ਦੱਸਦੇ ਹੋਏ ਵੀ ਦੁੱਖ ਆਉਂਦਾ ਹੁਣ ਕਿ ਉਰੇ ਦੀ ਸੰਗਤ ਨਹੀਂ ਲੋਕ ਦੇਖਦੇ ਕਿ ਸਿਰਫ ਕਮਾਈ ਤੱਕ ਇਹ ਮਤਲਬ ਰਹਿ ਗਿਆ ਬਸ, ਵੀ ਕਮਾਈ ਕਰ ਲਈ, ਘਰਾਂ ਨੂੰ ਚੱਲ ਗਏ, ਦੁਕਾਨਾਂ ਬੰਦ ਕਰਤੀਆਂ। ਇਹਨਾਂ ਨੂੰ ਨਹੀਂ ਦਿੰਦਾ ਵੀ ਉਰੇ ਸ਼ਰਾਬ ਪੀ ਕੇ ਅੰਦਰ ਲੰਗਰ ਹਾਲ 'ਚ ਜਾਂਦੀ ਆ ਸੰਗਤ। ਹੁਣ ਅਸੀਂ ਕਿੱਥੇ ਕਿੱਥੇ ਜਾਵਾਂਗੇ ਦੱਸੋ, ਇਹ ਤਾਂ ਇਹਨਾਂ ਨੂੰ ਦੇਖਣਾ ਬਣਦਾ। ਹਾਂ ਬਾਬਾ, ਕੀ ਕਰਦਾ ਉਰੇ? ਹੈਂ, ਕੀ ਕਰਦਾ?
ਮੈਂ ਕੀ ਕਰਨਾ?
ਭੀਖ ਤਾਂ ਨਹੀਂ ਮੰਗਦਾ ਇਹ?
ਹਾਂ।
ਭੀਖ ਮੰਗਦਾ ਇਹ?
ਨਹੀਂ ਜੀ, ਨਹੀਂ।
ਬਸ ਹੁਣ ਕੀ ਕਹੀਏ।
ਇਹ ਭੀਖ ਮੰਗਦਾ ਕਿ ਨਹੀਂ ਮੰਗਦਾ, ਸੱਚ ਬੋਲੋ।
ਬੇ ਚੱਲ ਠੀਕ ਹੀ ਹੈ ਵਿਚਾਰਾ, ਘੁੰਮਣੇ ਫਿਰਨੇ ਆਏ ਦਾ ਵਿਚਾਰਾ, ਇਹ ਤਾਂ ਪਿੰਡਾਂ ਪੁੰਡਾਂ ਚ ਜਾਂਦਾ ਵਿਚਾਰਾ।
ਭੀਖ ਮੰਗਦਾ?
ਮੈਂ ਪਿੰਡਾਂ 'ਚ ਜਾਂਦਾ ਭਾਈ।
ਕੀ ਨਾਮ ਆ ਤੇਰਾ?
ਆ ਟੋਕਾ ਲੱਗਿਆ ਸੀ ਇਹ ਤਾਂ ਉੱਦਾਂ ਹੀ ਮੈਨੂੰ ਬੁਲਾਣੇ
ਰਿਕਸ਼ਾ।
ਹੈਂ?
ਆਇਆ।
ਰਿਕਸ਼ਾ, ਮੈਂ ਇਹਨੂੰ ਬੁਲਾਉਣਾ ਯਾਰ ਮੈਂ।
ਰਿਕਸ਼ਾ?
ਬੁਲਾਣੇ ਬੁਲਾਣੇ ਆਇਆ ਮੈਨੂੰ ਘਰ ਤੇ।
ਹਾਂ, ਰਿਕਸ਼ਾ।
ਉਰੇ ਨਹੀਂ ਮੰਗਣੀ ਗੁਰੂ ਘਰ 'ਚ ਭੀਖ।
ਨਹੀਂ, ਮੈਂ ਨਹੀਂ ਮੈਂ ਨਹੀਂ ਪੁੱਤ ਮੰਗਦਾ ਇੱਥੇ।
ਹਾਂ ਬਾਬਾ, ਉਰੇ ਨਹੀਂ ਮੰਗਣੀ, ਗੁਰੂ ਘਰ 'ਚ ਮਰਿਆਦਾ ਨਾ ਉਹ ਕਰੋ।
ਤੇ ਮੈਂ ਤਾਂ ਮੈਂ ਮੈਂ ਤਾਂ ਬਾਹਰ ਪਿੰਡਾਂ 'ਚ ਜਾਂਦਾ, ਮੈਂ ਨਹੀਂ ਇੱਥੇ ਜਾਂਦਾ।
ਸੋ ਸਹੀ ਧਿਆਨ ਕਰੋ। ਹੁਣ ਉਹ ਲੋਕ ਹੁਣ ਕਿੱਥੇ ਨੇ ਜਿਹੜੇ ਹਮਾਇਤ ਕਰਦੇ ਸੀ ਭਿਖਾਰੀਆਂ ਦੇ, ਗਰੀਬਾਂ ਨੂੰ ਕਿਉਂ ਤੰਗ ਕਰਦੇ, ਜਿਹੜੇ ਕਹਿੰਦੇ ਸੀ ਗਰੀਬ ਨੇ ਭੀਖੇ ਮੰਗਦੇ ਨੇ, ਚੋਰੀ ਤਾਂ ਨਹੀਂ ਕਰਦੇ। ਦੇਖ ਲਓ, ਗੁਰੂ ਘਰਾਂ 'ਚ ਤੁਹਾਡੇ ਸ਼ਰਾਬ ਪੀ ਕੇ ਤੰਬਾਕੂ ਲੈ ਕੇ ਵੜਦੇ ਨੇ, ਹੋਰ ਇਹ ਤੋਂ ਉੱਪਰ ਹੋਰ ਕੀ ਬੇਅਦਬੀ ਹੋਊਗੀ। ਸੋ ਬੇਨਤੀ ਹੈ ਜੀ, ਭੀਖ ਦੇਣੀ ਬੰਦ ਕਰ ਦਿਓ ਇਹਨਾਂ ਨੂੰ, ਤਾਂ ਇਹ ਮਾਹੌਲ ਸੁਧਰੂਗਾ। ਮੈਂ ਜਿਹੜੀ ਗੱਲ ਕਹਿਣਾ ਕਿ ਮਾਹੌਲ ਜ਼ਿਆਦਾ ਬਹੁਤ ਜ਼ਿਆਦਾ ਵਿਗੜ ਰਿਹਾ। ਧੰਨਵਾਦ ਜੀ।